ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Mindful Punjabi, ਜਿੱਥੇ ਗੱਲ ਹੁੰਦੀ ਹੈ ਮਨ ਦੀ, ਰੂਹ ਦੀ ਤੇ ਅਸਲ ਸੁੱਖ ਦੀ। ਕੀ ਤੁਸੀਂ ਕਦੇ ਇਸ ਗੱਲ ਨੂੰ ਫੀਲ ਕੀਤਾ ਕਿ ਦਿਨ ਲੰਘ ਜਾਂਦਾ ਪਰ ਮਨ ਕਿਤੇ ਹੋਰ ਹੀ ਹੁੰਦਾ? ਕਦੇ WhatsApp, ਕਦੇ Instagram ਤੇ ਕਦੇ Netflix ਦੀ ਅਗਲੀ ਸੀਰੀਜ਼, ਤੇ ਕਦੇ ਬਿਨਾਂ ਕਿਸੇ ਵਜ੍ਹਾ ਤੋਂ ਬਸ ਫੋਨ ਵਿੱਚ ਹੀ ਗੁੰਮ ਰਹਿੰਦੇ ਹਾਂ। ਐਵੇਂ ਹੀ ਸਕਰੋਲ ਕਰਦੇ ਕਰਦੇ ਕੁਝ ਮਿੰਟਾਂ ਤੋਂ ਘੰਟੇ ਕਦੋਂ ਲੰਘ ਜਾਂਦੇ ਆ, ਪਤਾ ਹੀ ਨਹੀਂ ਲੱਗਦਾ। ਪਰ ਇਹ ਸਭ ਚੀਜ਼ਾਂ ਸਿਰਫ ਆਪਣਾ ਸਮਾਂ ਹੀ ਨਹੀਂ, ਆਪਣਾ ਧਿਆਨ, ਸ਼ਾਂਤੀ, ਇਹਨਾਂ ਸਭ ਨੂੰ ਖਾ ਰਹੀਆਂ ਨੇ। ਤੇ ਇਹਨਾਂ ਸਾਰੀਆਂ ਗੱਲਾਂ ਦਾ ਸਿੱਧਾ ਅਸਰ ਪੈਂਦਾ ਆਪਣੀ ਬਾਡੀ ਤੇ। ਕੀ ਤੁਹਾਨੂੰ ਪਤਾ ਹੈ ਕਿ ਜਦੋਂ ਅਸੀਂ ਬਿਨਾਂ ਰੁਕੇ ਸੋਸ਼ਲ ਮੀਡੀਆ ਤੇ ਕੰਟੈਂਟ ਦੇਖਦੇ ਰਹਿੰਦੇ ਹਾਂ, ਤਾਂ ਸਾਡਾ ਸਰੀਰ ਕੋਰਟੀਸੋਲ ਨਾਂ ਦੇ ਸਟ੍ਰੈਸ ਹਾਰਮੋਨ ਨੂੰ ਰਿਲੀਜ਼ ਕਰਦਾ ਹੈ, ਤੇ ਇਹੀ ਚੀਜ਼ ਲੰਮੇ ਸਮੇਂ ਵਿੱਚ ਐਂਗਜ਼ਾਇਟੀ, ਥਕਾਵਟ, ਸਲੀਪਲੈਸ ਨਾਈਟਸ ਦਾ ਕਾਰਨ ਬਣਦੀ ਹੈ। ਤੇ ਇੱਥੇ ਆਉਂਦੀ ਹੈ ਮਾਈਂਡਫੁਲਨੈੱਸ ਦੀ ਪਾਵਰ। ਮਤਲਬ ਸਿੰਪਲ ਹੈ, ਹੁਣ ਦੇ ਪਲ ਵਿੱਚ ਜੀਣਾ, ਨਾ ਕਿ ਪਿਛਲੇ ਰਿਗਰੈਟਸ ਵਿੱਚ, ਨਾ ਹੀ ਭਵਿੱਖ ਦੀ ਟੈਨਸ਼ਨ ਵਿੱਚ। ਅਸੀਂ ਅੱਜ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਮਾਈਂਡਫੁਲਨੈੱਸ ਕੀ ਹੁੰਦੀ ਹੈ, ਇਹ ਸਟ੍ਰੈਸ ਨੂੰ ਕਿਵੇਂ ਘਟਾਉਂਦੀ ਹੈ ਤੇ ਤੁਸੀਂ ਇਹਨੂੰ ਆਪਣੀ ਰੋਜ਼ਾਨਾ ਲਾਈਫ ਵਿੱਚ ਕਿਵੇਂ ਲਿਆ ਸਕਦੇ ਹੋ, ਉਹ ਵੀ ਬਿਨਾਂ ਕਿਸੇ ਐਫਰਟ ਦੇ। ਤਿਆਰ ਹੋ? ਚਲੋ ਸ਼ੁਰੂ ਕਰੀਏ ਤੇ ਆਪਣੀ ਰੀਅਲ ਲਾਈਫ ਵਿੱਚ ਰੀਅਲ ਮਾਈਂਡਫੁਲ ਮੂਮੈਂਟ ਲੈ ਕੇ ਆਈਏ। ਮਾਈਂਡਫੁਲਨੈੱਸ ਪੰਜਾਬੀ ਵਿੱਚ ਕਹੀਏ ਤਾਂ ਚੇਤਨਤਾ, ਪਰ ਇਹ ਸਿਰਫ ਇੱਕ ਸ਼ਬਦ ਨਹੀਂ, ਇਹ ਇੱਕ ਅਜਿਹਾ ਤਰੀਕਾ ਹੈ ਜਿੱਥੇ ਅਸੀਂ ਪੂਰੀ ਤਰ੍ਹਾਂ ਮੌਜੂਦ ਰਹਿਣਾ ਸਿੱਖਦੇ ਹਾਂ, ਹੁਣ ਦੇ ਪਲ ਵਿੱਚ, ਨਾ ਕਿ ਅਫਸੋਸਾਂ ਵਾਲੇ ਕੱਲ੍ਹ ਵਿੱਚ ਜਾਂ ਫਿਕਰਾਂ ਵਾਲੇ ਭਲਕੇ ਵਿੱਚ। ਇਹਦਾ ਮਤਲਬ ਹੈ ਕਿ ਜਦੋਂ ਤੁਸੀਂ ਚਾਹ ਪੀ ਰਹੇ ਹੋ, ਉਸ ਦੀ ਖੁਸ਼ਬੂ ਨੂੰ ਮਹਿਸੂਸ ਕਰੋ, ਉਸ ਦੀ ਗਰਮੀ ਨੂੰ ਆਪਣੇ ਹੱਥਾਂ ਵਿੱਚ ਅਨੁਭਵ ਕਰੋ ਤੇ ਹਰ ਸਿਪ ਨੂੰ ਆਰਾਮ ਨਾਲ ਪੀਓ। ਇਹ ਮਾਈਂਡਫੁਲਨੈੱਸ ਹੈ। ਜਦੋਂ ਤੁਸੀਂ ਵਾਕ ਕਰ ਰਹੇ ਹੋ ਤਾਂ ਹਵਾ ਦਾ ਆਪਣੇ ਚਿਹਰੇ ਨੂੰ ਛੂਹਣਾ, ਪੈਰਾਂ ਹੇਠਾਂ ਦੀ ਜ਼ਮੀਨ ਦੀ ਠੰਡਕ ਤੇ ਆਵਾਜ਼ਾਂ, ਪੰਛੀਆਂ ਦੀ ਚੀਂ-ਚੀਂ, ਪੱਤਿਆਂ ਦੀ ਸਰਸਰਾਹਟ, ਇਹ ਸਭ ਕੁਝ ਮਹਿਸੂਸ ਕਰਨਾ, ਇਹ ਮਾਈਂਡਫੁਲਨੈੱਸ ਹੈ। ਇਹ ਕੋਈ ਮੈਡੀਟੇਸ਼ਨ ਵਾਲਾ ਪੋਸਚਰ ਨਹੀਂ, ਇਹ ਆਪਣੀ ਲਾਈਫ ਨੂੰ ਦੋਸਤ ਬਣਾਉਣ ਦੀ ਇੱਕ ਆਦਤ ਹੈ। ਸੋਚੋ, ਜੇ ਅਸੀਂ ਹਰ ਪਲ ਨੂੰ ਇੱਦਾਂ ਜੀਈਏ, ਨਾ ਪਾਸਟ ਰਿਗਰੈਟਸ ਵਿੱਚ, ਨਾ ਭਵਿੱਖ ਦੀ ਫਿਕਰ ਵਿੱਚ, ਸਿਰਫ ਪ੍ਰੈਜ਼ੈਂਟ ਮੂਮੈਂਟਸ 'ਚ। ਮਾਈਂਡਫੁਲਨੈੱਸ ਸਾਨੂੰ ਹਰੇਕ ਪਲ ਦੀ ਕਦਰ ਕਰਨੀ ਸਿਖਾਉਂਦੀ ਹੈ, ਕਿਉਂਕਿ ਇਹੀ ਪਲ ਹੀ ਸਾਡੀ ਅਸਲ ਜ਼ਿੰਦਗੀ ਹੈ। ਜਦੋਂ ਅਸੀਂ ਮਾਈਂਡਫੁਲ ਬਣਦੇ ਹਾਂ, ਅਸੀਂ ਆਪਣੀ ਅਟੈਂਸ਼ਨ ਨੂੰ ਦੁਨੀਆ ਤੋਂ ਹਟਾ ਕੇ ਆਪਣੇ ਅੰਦਰ ਲੈ ਆਉਂਦੇ ਹਾਂ। ਕੰਮ ਕਰ ਰਹੇ ਹੋ, ਕਿਸੇ ਨਾਲ ਗੱਲ ਕਰ ਰਹੇ ਹੋ ਜਾਂ ਬਸ ਚਾਹ ਪੀ ਰਹੇ ਹੋ, ਉਸ ਪਲ ਵਿੱਚ ਪੂਰੀ ਤਰ੍ਹਾਂ ਪ੍ਰੈਜ਼ੈਂਟ ਹੋਵੋ।
ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਮਾਈਂਡਫੁਲਨੈੱਸ ਮੇਰੀ ਮਦਦ ਕਿਵੇਂ ਕਰ ਸਕਦੀ ਹੈ। ਇਹ ਤੁਹਾਡੇ ਸਟ੍ਰੈਸ ਹਾਰਮੋਨ ਕੋਰਟੀਸੋਲ ਨੂੰ ਘਟਾਉਂਦੀ ਹੈ। ਇਹ ਤੁਹਾਡੇ ਮਨ ਨੂੰ ਕਾਮ ਡਾਊਨ ਕਰਦੀ ਹੈ ਤੇ ਹੌਲੀ-ਹੌਲੀ ਤੁਹਾਡੀ ਜ਼ਿੰਦਗੀ ਵਿੱਚ ਹੌਸਲਾ, ਕਲੈਰਿਟੀ ਤੇ ਖੁਸ਼ੀ ਲਿਆਂਦੀ ਹੈ। ਯਾਦ ਰੱਖੋ ਕਿ ਮਾਈਂਡਫੁਲਨੈੱਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਵੇਲੇ ਧਿਆਨ ਧਰ ਕੇ ਬੈਠੇ ਰਹੋ। ਇਹ ਤਾਂ ਹਰੇਕ ਪਲ ਨੂੰ ਪੂਰੀ ਤਰ੍ਹਾਂ ਜਿਉਣ ਦੀ ਇੱਕ ਕਲਾ ਹੈ, ਚਾਹੇ ਤੁਸੀਂ ਕਿਤੇ ਵੀ ਹੋਵੋ। ਚਲੋ ਹੁਣ ਗੱਲ ਕਰੀਏ ਕਿ ਇਹ ਮਾਈਂਡਫੁਲਨੈੱਸ ਅਸੀਂ ਆਪਣੇ ਰੋਜ਼ਾਨਾ ਜ਼ਿੰਦਗੀ ਵਿੱਚ ਕਿੱਦਾਂ ਲੈ ਕੇ ਆਈਏ। ਖਾਣਾ ਖਾਂਦੇ ਹੋਏ ਅਸੀਂ ਅਕਸਰ ਨੈਟਫਲਿਕਸ ਜਾਂ ਟੀਵੀ ਚਲਾ ਕੇ ਖਾਣਾ ਖਾਂਦੇ ਹਾਂ, ਪਰ ਜਦੋਂ ਤੁਸੀਂ ਮਾਈਂਡਫੁਲ ਹੋ ਕੇ ਖਾਓਗੇ ਤਾਂ ਖਾਣੇ ਦਾ ਟੈਕਸਚਰ, ਰੰਗ ਤੇ ਮਸਾਲਿਆਂ ਦਾ ਅਸਲੀ ਸਵਾਦ ਲੈ ਸਕਦੇ ਹੋ। ਬਰੀਥਿੰਗ ਐਕਸਰਸਾਈਜ਼ਸ, ਰੋਜ਼ 5 ਮਿੰਟ ਬਸ ਆਪਣੇ ਸਾਹਾਂ ਤੇ ਧਿਆਨ ਰੱਖੋ, ਛੱਡੋ ਤੇ ਮਹਿਸੂਸ ਕਰੋ ਕਿ ਸਟ੍ਰੈਸ ਹੌਲੀ-ਹੌਲੀ ਤੁਹਾਡੀ ਬਾਡੀ ਤੋਂ ਦੂਰ ਜਾ ਰਿਹਾ। ਇਹ ਮਨ ਲਈ ਜਿੰਮ ਦਾ ਕੰਮ ਕਰਦੀ ਹੈ। ਵਾਕ ਕਰਨਾ, ਬਾਹਰ ਜਾ ਕੇ ਵਾਕ ਕਰੋ ਤੇ ਆਪਣੇ ਪੈਰਾਂ ਦੀ ਹਲਚਲ, ਹਵਾ, ਧੁੱਪ ਸਭ ਕੁਝ ਫੀਲ ਕਰੋ। ਹਰ ਪਲ ਇੱਕ ਮੌਕਾ ਹੈ ਮਾਈਂਡਫੁਲ ਹੋਣ ਦਾ। ਵੱਡੇ ਬਦਲਾਵ ਹਮੇਸ਼ਾ ਛੋਟੀਆਂ ਆਦਤਾਂ ਤੋਂ ਸ਼ੁਰੂ ਹੁੰਦੇ ਨੇ। ਮਾਈਂਡਫੁਲਨੈੱਸ ਵੀ ਉਹੀ ਆਦਤ ਹੈ ਜੋ ਹੌਲੀ-ਹੌਲੀ ਤੁਹਾਡੀ ਜ਼ਿੰਦਗੀ ਨੂੰ ਨਰਮ, ਗਹਿਰੀ ਤੇ ਸੋਹਣੀ ਬਣਾਉਂਦੀ ਹੈ। ਜਿਵੇਂ ਤਿੱਖੀ ਧੁੱਪ ਵਿੱਚ ਸੁੱਕ ਰਹੀ ਮਿੱਟੀ ਨੂੰ ਪਾਣੀ ਮਿਲਦਾ ਹੈ ਤਾਂ ਉਹ ਹੌਲੀ-ਹੌਲੀ ਸਾਹ ਲੈਣ ਲੱਗਦੀ ਹੈ ਤੇ ਉਸ ਵਿੱਚੋਂ ਹਰਿਆਵਲ ਜਨਮ ਲੈਣ ਲੱਗ ਪੈਂਦੀ ਹੈ, ਉਸੇ ਤਰ੍ਹਾਂ ਮਾਈਂਡਫੁਲਨੈੱਸ ਵੀ ਮਨ ਦੀ ਸੁੱਕੀ ਧਰਤੀ ਤੇ ਪਾਣੀ ਦਾ ਕੰਮ ਕਰਦੀ ਹੈ ਤੇ ਹੌਲੀ-ਹੌਲੀ ਅੰਦਰੋਂ ਖੁਸ਼ੀ, ਸੰਤੁਲਨ ਤੇ ਜ਼ਿੰਦਗੀ ਫੁੱਟਣ ਲੱਗਦੀ ਹੈ। ਅਗਲੀ ਵੀਡੀਓ ਵਿੱਚ ਅਸੀਂ ਇੱਦਾਂ ਦੇ ਹੀ ਹੋਰ ਤਰੀਕੇ ਤੇ ਅਭਿਆਸਾਂ ਬਾਰੇ ਗੱਲ ਕਰਾਂਗੇ ਜੋ ਆਪਾਂ ਨੂੰ ਮਾਈਂਡਫੁਲ ਬਣਾਉਣ ਵਿੱਚ ਹੈਲਪ ਕਰਨਗੇ, ਕਿਉਂਕਿ mindful Punjabi ਇੱਕ ਨਾਂ ਨਹੀਂ, ਇਹ ਇੱਕ ਯਾਤਰਾ ਹੈ ਜੋ ਅਸੀਂ ਇਕੱਠੇ ਤੈਅ ਕਰਾਂਗੇ।